ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਟੌਪ ਦੀਆਂ ਚਾਰ ਬੈੜਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਤੇ ਦੋ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਬਾਈ ਵਧੀਆ, ਤੁਸੀਂ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਡਾਕਟਰ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ ਆਪਣਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਪਰ ਡਾਕਟਰ ਯਾਰ ਇੰਨੇ ਕੁ ਫੋਨ ਆਉਂਦੇ ਆ, ਸੁਣੇ ਨਹੀਂ ਜਾਂਦੇ ਆਪਾਂ ਤੋਂ ਫੋਨ।
ਠੀਕ ਆ।
ਬਾਕੀ ਡਾਕਟਰ ਕੀ ਹੈ ਨਾ, ਮਾਲ ਆਪਣਾ ਬਹੁਤ ਸਾਫ ਸੁਥਰਾ ਹੁੰਦਾ ਹੈ।
ਸਾਫ ਸੁਥਰਾ,
ਬਾਕੀ ਇਹ ਮਾਲ ਆਪਣੇ ਮਾਲ ਵੀ ਸਾਫ ਹੁੰਦਾ ਤੇ ਮੁੱਲ ਵੀ ਸਾਰਿਆਂ ਨੂੰ ਜਾਇਜ਼ ਹੁੰਦਾ ਆਪਣਾ।
ਜਾਇਜ਼ ਹੁੰਦਾ ਹਨਾ। ਸਹੀ ਗੱਲ ਆ।
ਹਾਂ, ਉਦੋਂ ਵੀ ਆਪਣੇ ਮਨ ਅੱਧੇ ਪੌਣੇ ਘੰਟੇ 'ਚ ਹੀ ਪਸ਼ੂ ਵਿਕ ਗਏ ਆਪਣੇ, ਪਸ਼ੂ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਆ।
ਹੂੰ, ਠੀਕ ਆ ਬਾਈ।
ਹਾਂ ਬੱਚੀ, ਹਾਂ ਡਾਕਟਰ ਬਹੁਤ ਚੰਗੀ।
ਤੇ ਵੱਛੀ ਵਧੀਆ ਵੇਚ ਗਈ ਸੀ?
ਆਪਾਂ ਡਾਕਟਰ ਬੱਚਿਆਂ ਦਾ ਮੁੱਲ ਨਹੀਂ ਉਹ ਨਾ ਕਰਨਾ ਵੱਡੇ, ਆਪਣਾ ਮੁੱਲ ਵੀ ਬਹੁਤ ਛੋਟਾ ਸੀ, ਆਪਾਂ ਵੀਹ ਹਜ਼ਾਰ ਦੀ ਬੱਚੀ ਦਾ ਮੁੱਲ ਕੀਤਾ ਸੀ।
ਠੀਕ ਠੀਕ ਆ ਠੀਕ ਆ,
ਹਾਂ, ਨਹੀਂ ਉਹ ਜਿਹੇ ਬੱਚਿਆਂ ਦਾ ਜ਼ਿਆਦਾ ਪੈਂਤੀ ਦੀ ਪੈਂਤੀ ਪੈਂਤੀ ਮੰਗੀ ਜਾਂਦੇ ਆ।
ਸਹੀ ਗੱਲ ਆ।
ਇੱਕ ਮਹੀਨਾ ਸੱਤ ਕੁ ਦਿਨ ਟੀਕਾ ਲੱਗੇ ਨੂੰ ਹੋ ਗਏ ਜੀ।
ਹੂੰ, ਸਹੀ ਗੱਲ ਆ ਬਾਈ।
ਹਾਂ,
ਨਾਮ ਤੇ ਐਡਰੈਸ ਬੋਲ ਦਿਓ ਜੀ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸਿੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਹੈ ਬਾਈ।
ਹਾਂ ਹਾਂ ਵੀ ਡਾਕਟਰ, ਇੱਕ ਨਾ ਆਪਣੇ ਪਸ਼ੂ ਹੁੰਦੇ ਆ ਸਾਰੇ ਲਿਆਂਦੇ ਵੀ, ਜਦੋਂ ਵੀ ਲੈਣੇ ਆ ਆਪਣੇ ਘਰੋਂ ਆਪਦੀ ਨਿਰਖ ਪਰਖ ਕੇ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ। ਹੂੰ, ਠੀਕ ਹੈ।
ਆਪਾਂ ਪੂਰੀ ਅਗਲੀ ਤਸੱਲੀ ਕਰਕੇ ਲਿਆਉਣੇ ਆ, ਆਪਾਂ ਮਾੜਾ ਮੰਨ ਕੇ ਹੀ ਲੈਣਾ।
ਹੂੰ, ਠੀਕ ਹੈ ਬਾਈ।
ਆਪਣੇ ਘਰੇ ਜਿਵੇਂ ਵੀ ਉਹ ਤੋਂ ਤਸੱਲੀ ਹੁੰਦੀ ਉਵੇਂ ਕਰ ਲੇ, ਕਸਾਈ ਪਾਉਣ ਤੋਂ ਪਹਿਲਾਂ ਆਪਦੀ ਸਾਰੀ ਜੱਜਮੈਂਟ ਕਰ ਲੇ ਵੀ ਮੇਰੇ ਚੱਲਦੀ ਹੈ ਜਾਂ ਨਹੀਂ ਚੱਲਦੀ ਹੈ, ਜਾਂ ਮੇਰੇ ਕੋਲ ਪੈਸਿਆਂ ਦਾ ਇੰਤਜ਼ਾਮ ਹੈਗਾ ਜਾਂ ਨਾ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ,
ਨੰਬਰ ਤੇ ਬੈਠ ਦੇ ਨੇ। ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਠੀਕ ਆ।
ਹਾਂ, ਇਹ ਡਾਕਟਰ ਅੱਜ ਮੰਨ ਨੂੰ ਸੂਈ ਨੂੰ ਦੂਜਾ ਕੁ ਦਿਨ ਹੈ, ਤੇ ਹੁਣ ਮੰਨੇ ਤੜਕੇ ਆਪਾਂ ਸੱਤ ਕਿਲੋ ਬੋਲਾ ਕੱਢੇ।
ਕਦੋਂ ਸੂਈ ਆ ਬਾਈ? ਠੀਕ ਆ।
ਹੁਣ ਨਾੜੂਆ ਦਿਖਾ ਦੇ ਡਾਕਟਰ, ਜਮਾ ਨਾਲ ਆ ਕੱਚਾ।
ਠੀਕ ਆ। ਬੱਚਾ ਬੱਚਾ।
ਬੰਦਾ ਕਹਿੰਦਾ ਆਹ ਦੇਖ ਲੈ, ਨਾੜੂਆ ਜਮਾ ਕੱਚਾ ਨਾਲ ਪਿਆ।
ਠੀਕ ਆ ਬਾਈ।
ਹਾਂ, ਬਾਕੀ ਡਾਕਟਰ ਬਹਿਰ ਨਾ ਜਿੰਨੀ ਕਹਿੰਦੇ ਓਨੀ ਸਾਫ ਸੁਥਰੀ।
ਹੂੰ, ਸਹੀ ਗੱਲ ਆ। ਹੂੰ,
ਉਹਨੂੰ ਲੇਵੇ ਦਾ ਜੁਗਾੜ ਦੇਖੋ, ਲੈ ਹਣ ਥੁਣ ਦੇਖੋ, ਬਾਕੀ ਲੇਵਾ ਦੇਖੋ ਡਾਕਟਰ, ਬਾਹਲੀ ਨਜਾਇਜ਼ ਚੰਗੇ ਡਾਕਟਰ, ਥੋੜੀ ਚੰਗੀ ਨਾ ਬੰਦਾ ਮੰਨੇ।
ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਲੈ ਫਿਟਿੰਗ ਚੈੱਕ ਕਰੋ ਤੁਸੀਂ, ਕਮਾਲ ਦਾ, ਕਿਆ ਬਾਤ ਹੈ ਯਾਰ।
ਤੇ ਬਾਕੀ ਡਾਕਟਰ ਊਂ ਵੀ ਤੂੰ ਦੇਖ ਠੰਡੀ ਸੀਲ ਬਹਿੜ, ਜਿਵੇਂ ਕਹਦੇ ਕੋਈ ਉਵੇਂ ਕੋਈ ਚੱਕਰ ਹੀ ਨਹੀਂ, ਬਾਹਲੀ ਜ਼ਿਆਦਾ ਕੋਈ ਕਰਨੀ ਬਹਿੜ ਹੈ ਡਾਕਟਰ।
ਹੂੰ, ਸਹੀ ਗੱਲ ਆ। ਪੰਡ ਵਾਲਾ ਲੇਵਾ ਤਿਆਰ ਕਰੀ ਬਾਈ, ਸੋਹਣਾ ਲੇਵਾ, ਥਣ ਵੀ ਬਹੁਤ ਚੰਗਾ ਬਾਈ।
ਹਾਂ, ਲੇਵਾ ਡਾਕਟਰ ਬਹੁਤ ਜ਼ਿਆਦਾ ਚੰਗਾ ਲੱਗਿਆ। ਬਾਕੀ ਡਾਕਟਰ ਨਾਲ ਯਾਰ ਵੱਡੀ ਗੱਲ ਕੀ ਆ, ਹੁਣ ਗਰਮੀ ਦੇ ਹਿਸਾਬ ਤੋਂ ਬਹਿੜ ਦਾ ਜੁਗਾੜ ਦੇਖ ਤੇ ਊਂ ਵੀ ਦੇਖ ਡਾਕਟਰ, ਫੇਸ ਕੁਆਲਿਟੀ ਦੇਖ ਬਹਿੜ ਦੀ।
ਹੂੰ, ਫੇਸ ਬਿਊਟੀ ਦੇਖੋ, ਕਮਾਲ ਆ।
ਡਾਕਟਰ ਦੁੱਧ ਵੀ ਬਾਹਲਾ ਤਾਂ ਨਹੀਂ ਕਹਦਾ, ਦੁੱਧ ਮਾਲਕਾਂ ਜਿਵੇਂ ਕਹਿੰਦਾ ਵੀਹ ਕਿਲੋ ਪਹਿਲਾਂ ਦਾ ਚੋਇਆ ਐ ਕਿ ਮੰਨ ਕੇ ਚੱਲੋ ਵੀ ਮੈਨੂੰ ਲੱਗਦਾ ਪੱਚੀ ਕਿਲੋ ਨਹੀਂ, ਬਾਈ ਤੇਈ ਕਿਲੋ ਤੋਂ ਬਾਹਰ ਦੁੱਧ ਪਾਉਣਾ।
ਠੀਕ ਆ। ਹੂੰ,
ਪਾਉ ਵੀ ਡਾਕਟਰ ਫਾਇਦਾ ਤੇ ਦੁੱਧ ਵੀ ਚੰਗਾ ਹੋਊ ਬਹਿੜ ਦਾ।
ਕੱਦ ਵੀ ਚੰਗਾ, ਲੇਵਾ ਵੀ ਚੰਗਾ, ਥਣ ਵੀ ਚੰਗਾ।
ਹਾਂ, ਬਾਕੀ ਜੁਗਾੜ ਦੇਖ ਲੈ ਡਾਕਟਰ, ਲੈ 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 ਥਾਂ ਥੁਣ ਦੇਖੋ ਡਾਕਟਰ।
ਦੇਖੋ ਪਛਾਣ ਤੋਂ ਲੇਵਾ ਦੇਖੋ, ਕਮਾਲ ਦਾ, ਕਿਆ ਠੰਡੀ ਬਹੁਤ ਦੇਰ ਹੈ ਨਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਨਹੀਂ। ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਕੀ ਇੱਕ ਲੰਮੀ ਲੰਮੀ ਦਿਖਾ ਦੇ ਡਾਕਟਰ ਨੇ, ਪੂਰੀ ਜਵਾਨੀ ਚ ਆ ਬੈੜ, ਕੋਈ ਐ ਨਾ ਮੰਨੇ ਵਧੀਆ ਦੂਜਾ ਸੂਆ ਹੈ, ਪੂਰੀ ਜਵਾਨੀ ਚ ਬੈੜ ਹੈ।
ਠੀਕ ਆ, ਸਹੀ ਆ ਬਾਈ।
ਹਾਂ, ਬਾਕੀ ਸਮਾਰ ਕੇ ਦਿਖਾ ਦੇ ਤੂੰ ਆਪੀ ਬੈੜ ਦੱਸ ਦੇ, ਬਾਕੀ ਡਾਕਟਰ ਚੰਗੀ ਹੈ ਲੈ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਬਾਕੀ ਤੂੰ ਕੁਆਲਿਟੀ ਦੇਖ ਡਾਕਟਰ ਬੈੜ ਦੀ,
ਸੂਈ ਸਵਾਈ ਫੁੱਲ ਬਰੀਡ ਬਾਈ ਤੇ
ਪੂਰੀ ਨਸਲ ਆ ਬੈੜ ਦੀ, ਪੂਰੀ ਜਵਾਨੀ ਚ ਹੈ।
ਠੀਕ ਆ ਬਾਈ।
ਹਾਂ ਹਾਂ, ਜੇ ਜੂ ਡਾਕਟਰ ਰੋਕਿਆ ਜਮਾ।
ਤੇ ਜੇਰ ਜੋ ਰੋਕਿਆ ਬਾਈ? ਠੀਕ ਆ ਬਾਈ,
ਬਾਕੀ ਤੂੰ ਡਾਕਟਰ ਲੇਵਾ ਲੂਵਾ ਦਿਖਾ ਪਛਾਂ ਤੋਂ,
ਕਿਆ ਬਾਤ ਆ ਯਾਰ, ਬਹੁਤ ਸੋਹਣਾ ਆਰਡਰ ਹਨਾ।
ਬਾਹਲਾ ਡਾਕਟਰ ਜ਼ਿਆਦਾ ਚੰਗਾ ਲੇਵਾ ਯਾਰ। ਡਾਕਟਰ ਇੱਕ ਨਾ ਸੂਈ ਸਵਾਈ ਬੈੜ ਮਿਲਦੀ ਬਹੁਤ ਜ਼ਿਆਦਾ ਘੱਟ ਹੈ। ਤੂੰ ਐਂ ਦਿਖਾ ਦੇ ਡਾਕਟਰ ਲੇਵਾ ਲੂਵਾ ਵੀ ਤੇ ਐਂ ਪੱਧਰ ਪੁੱਧਰ ਬੈਠਦਾ।
ਸਹੀ ਗੱਲ ਆ ਬਾਈ। ਹੂੰ ਲੈ ਬਾਈ, ਜਿਵੇਂ ਮਰਜ਼ੀ ਥੋੜਾ।
ਬਾਕੀ ਚਮਕ ਚਮਕ ਦਿਖਾ ਦੇ ਡਾਕਟਰ ਸਮਾਰ ਕੇ ਲੈ। ਥੋੜਾ ਬੱਚੇ ਦਾ ਕਰਦੀ ਆ ਡਾਕਟਰ, ਕਹਿੰਦੀ ਕੁਛ ਨਹੀਂ, ਆਪਾਂ ਉੱਥੇ ਬਹਿ ਕੇ ਬਿਨਾਂ ਨਿਆਣੇ ਤੋਂ ਭਾ ਧਾਰਾ ਮਾਰ ਦਿਓ।
ਠੀਕ ਆ ਬਾਈ।
ਹਾਂ, ਭਲਾ ਨਿਆਣਾ ਬਣਾ ਪਾਈ ਡਾਕਟਰ, ਐ ਨਹੀਂ ਕੋਈ ਚੱਕਰ ਜਾਂ ਹਾਂ ਥੋੜਾ ਬੱਚੇ ਦਾ ਡਾਕਟਰ ਕਰਦੀ ਐ।
ਹੂੰ ਤਾਜੀ ਸੂਈ ਹੈ ਨਾ, ਤਾਂ ਹੀ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ। ਹੂੰ
ਆਦੇ ਨੇ ਕਰਮਾਈ ਨੇ ਕਹਿਣਾ ਤੇ ਡਾਕਟਰ ਜਮੇ ਨਹੀਂ ਕੁਛ।
ਲੈ ਬਾਈ, ਲੇਵਾ ਕਮਾਲ ਆ, ਬਹੁਤ ਸੋਹਣਾ ਆਰਡਰ ਬਾਈ।
ਲੈ ਲੈ ਲਓ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ।
ਲੈ ਡਾਕਟਰ ਆ ਤੂੰ ਤੂੰ ਜਿਵੇਂ ਮਰਜ਼ੀ ਬਹਿ ਜਾ ਥੱਲੇ, ਕਹਿਣਾ ਕੁਛ ਜਮਾ ਹੀ ਨਹੀਂ।
ਹੂੰ ਕਿਆ ਬਾਤ ਹੈ ਯਾਰ, ਜਿਵੇਂ
ਲੈ ਲੈ ਇਹਦਾ ਮਾੜਾ ਮੋਟਾ ਬੱਚੇ ਦਾ ਕਰ ਜੀ, ਜਮੇ ਹੀ ਡਾਕਟਰ ਕਹਿੰਦੀ ਕੁਛ।
ਹੂੰ
ਹਾਂ, ਇਹਦਾ ਡਾਕਟਰ ਨਾ ਭਲਾ ਇੱਧਰ ਦੀ ਬਹਿ ਜਾ। ਲੈ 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 ਜਮੇ ਨਹੀਂ ਕੁਛ ਕਹਿੰਦੀ।
ਠੀਕ ਆ। ਹੂੰ ਲੇਵਾ ਦੇ, ਕਿਆ ਬਾਤ।
ਬਾਕੀ ਡਾਕਟਰ ਕੁਆਲਿਟੀ ਬੈੜ ਦੀ ਦੇਖ, ਬਹੁਤ ਜ਼ਿਆਦਾ ਚੰਗੀ ਹੈ।
ਹੂੰ ਮਾਰ ਦੇ ਧਾਰਾਂ ਬਾਈ, ਆਰਡਰ ਬਹੁਤ ਚੰਗਾ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰਨੇ।
ਹਾਂ ਮਾਰ
ਲੈ ਬਾਈ, ਐਂ ਬਹਿ ਜਾ ਹਨਾ।
ਡਾਕਟਰ ਜਾਂ ਨਿਆਣੇ ਨੂੰ ਤਾਂ ਕੋਈ ਲੋੜ ਹੀ ਨਹੀਂ ਬੈਠ ਨੂੰ, ਭਲਾ ਐਂ ਬਹਿ ਜਾ ਜਮੇ ਹੀ ਡਾਕਟਰ।
ਹੂੰ ਕਹਿਣਾ ਕੁਛ ਨਹੀਂ ਨਾ ਗਰਮਾਂ ਨੇ।
ਬਾਕੀ ਡਾਕਟਰ ਨੂੰ ਚੋਣ ਦੇਖਦਾ, ਚੋਣ ਕਾਹਦੀਆਂ ਗੱਲਾਂ ਕਰਦਾ, ਬਾਹਰ ਨਹੀਂ ਆਏ ਚੰਗਾ ਡਾਕਟਰ।
ਮੋਟੇ ਮੋਟੇ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੋਈ।
ਲੈ ਬਾਲਟੀ ਡਾਕਟਰ ਦੱਸਦੀਆਂ ਧਾਰਾਂ ਵੱਜਦੀਆਂ ਬੈਠਦੀਆਂ, ਬਾਹਲੀ ਡਾਕਟਰ ਚੰਗੀ ਆ।
ਹਾਂ, ਬੜੀ ਚੰਗੀ ਚਵਾਈ ਆ।
ਬਾਕੀ ਥਾਂ ਬਹੁਤ ਕੰਮ ਦਾ ਡਾਕਟਰ।
ਕਿਆ ਬਾਤ ਆ, ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਹਿੰਦੇ ਖੜਕਾ ਹੀ ਰੱਖਦਾ ਚਵਾਈ ਦਾ ਕਿ ਨਹੀਂ।
ਹਾਂ, ਡਾਕਟਰ ਸਾਫ ਸੁਥਰੀ ਬਾਹਲੀ ਹੈ। ਹਾਂ, ਡਾਕਟਰ ਬਾਹਲੀ ਨਜਾਇਜ਼ ਚੰਗੀ ਹੈ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ
ਡਾਕਟਰ ਮਗਰੇ ਥਾਂ ਧਾਰ ਤੂੰ ਦਿਖਾ ਦੇ, ਮੂੰਹ ਲੈ ਨੂੰ ਅੱਡ ਦੱਸੂ, ਮਗਰੇ ਦੀ ਅੱਡ ਦੱਸੂ।
ਹੂੰ ਬੜਾ ਚੰਗਾ ਚੋਣ ਲੈ।
ਦੇਖ ਬਾਹਰ ਨਾ ਡਾਕਟਰ ਨਜਾਇਜ਼ ਚੰਗਾ।
ਮੈਂ ਕਹਿੰਦਾ ਯਾਰ ਦੋ ਮਿੰਟਾਂ 'ਚ, ਦੋ ਮਿੰਟਾਂ 'ਚ ਚਵਾਈ ਕਰਕੇ ਬੰਦਾ ਉੱਠ ਖੜੂਗਾ,
ਬਾਕੀ ਡਾਕਟਰ ਤਾਂ ਐ ਮੰਨ ਜਾ ਰਿਹਾ, ਇਹਦਾ ਥੱਲੇ ਬੰਦਾ ਬਹਿ ਕੇ ਉੱਠ ਖੜੇ, ਇੰਨਾ ਛੇਤੀ ਧਾਰ ਨਿਬੜਨ ਵਾਲਾ ਕੰਮ ਹੈ।
ਇੰਨੀ ਛੇਤੀ ਨਿਬੜਨ ਵਾਲਾ ਕਿਆ।
ਬਾਕੀ ਡਾਕਟਰ ਧਾਰ ਤੈਨੂੰ ਥਾਣੀ ਦੱਸਦਾ ਹੁਣ। ਬਾਕੀ ਡਾਕਟਰਾਂ ਤੂੰ ਵੱਡੀ ਗੱਲ ਕੀ, ਤੂੰ ਪਸਮਾ ਦਿਖਾ ਲੈ।
ਹੂੰ ਲੈ ਪਸਮਾ ਦੇਖੋ, ਲੈ ਕਿਆ ਬਾਤ ਆ,
ਲੈ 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 ਬਾਕੀ ਡਾਕਟਰ ਥਾਂ ਦੇਖਾ ਮੁੱਠੀ ਹੋਇਆ ਪੂਰਾ, ਕੋਈ ਐ ਨਾ ਮੰਨੇ ਵੀ ਥਾਣ।
ਮੁੱਠੀ ਵਾਲਾ ਥਣ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਦੁੱਧ। ਹਾਂ ਓਕੇ ਆ ਬਾਈ, ਠੀਕ।
ਬਾਕੀ ਡਾਕਟਰ ਨਾਲ ਦੁੱਧ ਤਾਂ ਤੈਨੂੰ ਧਾਰ ਹੀ ਦੱਸਦੀ ਯਾਰ, ਆਪਾਂ ਉਹ ਕੰਮ ਨਹੀਂ ਕਰਦੇ। ਧਾਰ ਤੂੰ ਦੇਖ ਬਾਈ, ਜੁਗਾੜ ਦੇਖ ਡਾਕਟਰ ਹੁਣ ਬਣੀ ਬਹਿ ਲੈ।
ਹੂੰ ਲੇਵਾ ਬਹੁਤ ਹੈ ਯਾਰ ਹਨਾ।
ਡਾਕਟਰ ਪਾਥਰ ਨੂੰ ਬੈਠਣੇ ਬਣਨਾ ਬਹੁਤ ਹੈ।
ਤੇ ਮੁੱਲ ਜਾਇਜ਼ ਹੋਊ ਬਾਈ?
ਮੁੱਲ ਡਾਕਟਰ ਆਪਣੇ ਪਹਿਲਾਂ ਨੂੰ ਵੀ ਜਾਇਜ਼ ਹੋਣਗੇ ਅੱਜ ਯਾਰ, ਮੁੱਲ ਨਹੀਂ ਵਾਅਦੇ ਕਰਨੇ ਆਪਾਂ।
ਬਹੁਤ ਠੀਕ ਆ ਬਾਈ, ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਮੁੱਲ ਬਾਈ ਕਹਿੰਦਾ ਕਰਾਂਗੇ ਫੋਨ ਤੇ, ਕਈ ਵਾਰੀ ਬਾਈ ਕਹਿੰਦਾ ਕੋਈ ਵੇਚਣ ਵਾਲੇ ਭਰਾ ਲੈ ਜਾਂਦੇ ਆ ਹਨਾ, ਪੜਦਾ ਜਾਂ ਰੱਖਣਾ ਪੈ ਜਾਂਦਾ।
ਹਾਂ, ਡਾਕਟਰ ਉਹ ਬੰਦੇ ਦਾ ਪਰਦਾ ਰਹਿ ਜਾਂਦਾ ਯਾਰ।
ਅੱਗੇ ਵੀਰੇ ਦੋ ਨੰਬਰ ਤੇ,
ਇਹ ਡਾਕਟਰ ਆਇਰ ਸਰ ਬਹਿੜਾ ਬਹੁਤ ਚਿਰ ਦੀ ਮੰਗ ਸੀ ਵੀ ਆਇਰ ਸਰ ਲਿਆਂਦੀ ਨਹੀਂ ਬਈ, ਦੱਸਿਓ।
ਕਿਆ ਬਾਤ ਆ ਬਾਈ, ਡੈਮ
ਬੈੜ ਵੀ ਰਾਕੀ ਡਾਕਟਰ ਨੂੰ ਰੰਗਬਾਜ਼ ਦੇਖ, ਬੈੜ ਵਾਕਈ ਦੱਸਦੀ ਹੈ।
ਡਾਇਮੰਡ ਪੀਸ ਆ ਨਾ।
ਬਾਹਰ ਨਹੀਂ ਆਏ ਡਾਕਟਰ ਚੰਗਾ। ਬਾਕੀ ਆਇਰ ਸਰ ਡਾਕਟਰ ਹਰੇਕ ਬੰਦਾ ਕਹਿੰਦਾ ਲਾਲਚ ਤੇ ਬੀਜ ਨੂੰ।
ਹੂੰ
ਹੁਣ ਆਪਾਂ ਆਇਰ ਸਰ ਤੇ ਇਹ ਬੈੜ ਨੂੰ ਵੀ ਕਹਿ ਸਕਦੇ ਆ, ਜਿਹੜੀ ਆਇਰ ਸਰ ਆ ਪਿਓਰ ਇਹ ਹੈ।
ਸਹੀ ਗੱਲ। ਹੂੰ ਹੂੰ ਹੂੰ।
ਬਾਕੀ ਡਾਕਟਰ ਤੂੰ ਰੰਗ ਦੇਖ, ਬੈੜ ਦੀ ਕੁਆਲਿਟੀ ਦੇਖ। ਬਾਕੀ ਵੱਡੀ ਗੱਲ ਕਿ ਡਾਕਟਰ ਥਣ ਦੇਖ ਬੈੜ ਦਾ ਲੈ।
ਸਹੀ ਗੱਲ ਆ।
ਇੱਧਰ ਦੀ ਬਾਈ ਡਾਕਟਰ ਐਵੇਂ ਜ਼ਿਕਰ ਲੈ।
ਕਿਆ ਬਾਤ ਆ, ਲੇਵਾ ਬਹੁਤ ਚੰਗਾ ਹਨਾ।
ਡਾਕਟਰ ਯਾਰ ਤੂੰ ਹੱਥ ਨੂੰ ਦੇਖੀ ਬੈੜ ਦੀ ਤਿਆਰੀ ਕਿੱਥੇ ਕਰਨੀ ਹੈ ਹਲੇ।
ਹੂੰ,
ਬਾਕੀ ਜੁਗਾੜ ਦੇਖ ਡਾਕਟਰ ਬੈੜ ਨੂੰ ਕੀ ਲੱਗਿਆ ਲੈ।
ਕਿਆ ਬਾਤ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮਾਂ ਦੇ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਜੀ।
ਬਾਹਰ ਡਾਕਟਰ ਚੰਗਾ ਲੱਗਿਆ ਲੈ। ਲੈ ਬਾਹਰ ਡਾਕਟਰ ਕਮਾਲ ਦਾ। ਬਾਕੀ ਤੂੰ ਬੈੜ ਦਾ ਡਾਕਟਰ ਕੱਦ ਵਿੱਟ ਦੇਖ ਲੈ।
ਬਰੀਡ ਬਹੁਤ ਯਾਰ ਬੈੜ ਦੇ। ਹੂੰ, ਕੱਦ ਦਾ ਅੰਦਾਜ਼ਾ ਲਾ ਲਿਓ, ਲੈ ਕੱਦ ਫੁੱਲ ਆ।
ਲੈ ਲੈ ਡਾਕਟਰ ਕੱਦ ਫੁੱਲ ਹੈ, ਨਸਲ ਫੁੱਲ ਹੈ।
ਹੂੰ,
ਬਾਕੀ ਡਾਕਟਰ ਇਹਦਾ ਬੈਠਣਾ ਕੋਈ ਕੁਦਰਤੀ ਟਾਮੀ ਆਉਂਦੀ ਨਹੀਂ, ਆਉਂਦੀ ਨਹੀਂ, ਤੁਹਾਨੂੰ ਪਤਾ ਹੀ ਹੈ ਵੀਡੀਓ ਪਾਉਣਾ।
ਸਹੀ ਗੱਲ ਆ ਬਈ, ਸਹੀ ਗੱਲ।
ਦੇ ਕੁਆਲਿਟੀ ਦੇ ਬੈੜ ਦੀ, ਰੰਗ ਵੀ ਦੇ ਡਾਕਟਰ ਯਾਰ, ਬੈੜ ਵਾਕਈ ਚੰਗੀ ਹੈ।
ਕੁਆਲਿਟੀ ਦੇਖ,
ਬਾਕੀ ਥਾਣ ਲੇਵਾ ਦਿਖਾ ਦੇ ਡਾਕਟਰ ਪਿਛਾਂ ਤੋਂ, ਲੇਵਾ ਦੇ ਡਾਕਟਰ ਯਾਰ।
ਵਾਕਈ ਚੰਗੀ। ਨਾੜਾ ਨੂੜਾ ਦੇਖ, ਹੈਂ ਪੂਰਾ ਪੰਡ ਵਾਲਾ ਲੇਵਾ ਲੱਗਿਆ ਕਿ ਨਹੀਂ?
ਬਾਹਲਾ ਡਾਕਟਰ ਲੇਵਾ ਚੰਗਾ ਲੱਗਿਆ ਵਾ, ਥੋੜਾ ਚੰਗਾ ਡਾਕਟਰ, ਬਾਹਲਾ ਚੰਗਾ ਲੈ।
ਕਿਆ ਬਾਤ ਆ। ਥਣਾਂ ਦੀ ਬਿੱਥੀ ਬੁੱਥੀ ਚੈੱਕ ਕਰ ਪੂਰੀ ਆ, ਗੁਲਾਬੀ ਥਣ ਮੂਹਰੋਂ ਲੈ।
ਬਾਹਲੀ ਡਾਕਟਰ ਇਧਰੋਂ ਬੈਠ ਕੇ ਦਿਖਾ ਦੇ ਡਾਕਟਰ ਥਾਣ ਲੈ। ਇਹਦਾ ਡਾਕਟਰ ਧੱਕੇ ਦੇ ਪਾਸੇ ਕਰਨ ਵਾਲਾ ਕੰਮ, ਹਿੱਲਣ ਵਾਲਾ ਕੰਮ ਹੀ ਨਹੀਂ ਬੈਠਦਾ ਲੈ।
ਠੀਕ ਹੈ ਜੀ।
ਹਾਂ ਲੈ ਆਪਾਂ ਸਮਾਰ ਕੇ ਐਨ ਧਾਰ ਧੂਰਾ ਮਾਰ ਕੇ ਦਿਖਾਉਣੇ ਆ, ਕੋਈ ਚੱਕਰ ਨਾ ਮੰਨੇ।
ਹੂੰ, ਕਿਆ ਬਾਤ। ਖੋਲ ਦੇ ਬਾਈ, ਤੋੜ ਦੇ। ਬੱਚਾ ਕੀ ਦੇਤਾ ਕਰਮ ਵਾਲੇ ਨੇ?
ਇਹਦੇ ਡਾਕਟਰ ਮਗਰ ਬੱਚਾ ਹੈ, ਇਹਨੂੰ ਹਫ਼ਤਾ ਕੁ ਹੋ ਗਿਆ ਹੋਈ ਸੂਈ ਨੂੰ।
ਬੱਚਾ ਦੇ। ਓਕੇ ਬਾਈ, ਠੀਕ ਹੈ ਬਾਈ।
ਹਾਂ ਤੂੰ ਬਾਕੀ ਡਾਕਟਰ ਤੋਰਾ ਦੇ ਬੈਠ ਦਾ।
ਕਿੰਨਾ ਕੁ ਦੁੱਧ ਬਾਅਦ ਆ ਬਾਈ ਹੁਣ?
ਦੁੱਧ ਬਾਅਦ ਯਾਰ ਡਾਕਟਰ ਜਿਨ੍ਹਾਂ ਮਾਲਕਾਂ ਤੋਂ ਲਈ ਉਹਨਾਂ ਨੇ ਵੀਹ ਇੱਕੀ ਕਿਲੋ ਪਹਿਲਾਂ ਦਾ ਚੋਇਆ ਦੱਸਿਆ, ਆਪਣੀ ਕੋਲ ਆਈ ਹੈ ਤੜਕੇ।
ਠੀਕ ਆ, ਠੀਕ ਹੈ ਜੀ।
ਤੂੰ ਬੈਠ ਦਾ ਜੁਗਾੜ ਵੇਖ ਕੇ ਦੱਸੂ। ਬਾਕੀ ਡਾਕਟਰ ਨਾਰਾਂ ਦਾ ਦੇਵੇ ਤੇ ਬਾਹਰ ਨਜਾਇਜ਼ ਹੈ।
ਹੂੰ,
ਬਾਕੀ ਡਾਕਟਰ ਹੱਥ ਨੂੰ ਬੈਠ ਨੇ ਬਣਨਾ ਬਹੁਤ ਹੈ।
ਬਣਨਾ ਬਹੁਤ ਆ,
ਬਾਕੀ ਡਾਕਟਰ ਐਂ ਦਿਖਾ ਦੇ ਹੁਣ ਕੱਦ ਕੁੱਦ ਪੂਰਾ ਤੇ ਬਾਕੀ ਨਸਲ ਨੁਸਲ ਦਿਖਾ ਇਹਦੀ।
ਸਹੀ ਗੱਲ ਆ ਬਰੀ,
ਬਾਕੀ ਵੱਡੀ ਗੱਲ ਕੀ ਹੈ ਡਾਕਟਰ ਯਾਰ, ਬੰਦਾ ਉਹ ਕਹਿ ਦਿੰਦਾ ਲੈ ਇੱਥੇ ਬਹਿ ਜਾ ਇਸ ਲਈ ਲੈ, ਜਿੱਥੇ ਮਰਜ਼ੀ ਡਾਕਟਰ ਯਾਰ ਮੂਹਰੋਂ ਵੀ ਭਾ ਫੜੇ ਨਾ ਫੜੇ ਲੈ।
ਸਹੀ ਆ। ਜਿੱਥੇ ਮਰਜ਼ੀ ਖੜਾ ਲਾ ਲੈ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੌਣ। ਫੇਸ ਬੜਾ ਪਿਆਰਾ ਹਨਾ, ਫੇਸ ਦੀ ਬਿਊਟੀ ਦੇ।
ਬਾਕੀ ਡਾਕਟਰ ਯਾਰ ਕੁਆਲਿਟੀ ਵਾਲੀ ਹੈ, ਐਸਾ ਡਾਕਟਰ ਪੀਸ ਕੋਈ ਟਾਮ ਹੀ ਆਉਂਦਾ ਛੇਤੀ ਬਾਹਰ ਨਹੀਂ ਮਿਲਦੀ।
ਹੂੰ, ਸਹੀ ਗੱਲ ਆ ਬਈ।
ਸਾਡੇ ਕੋਲ ਮੁਝੇ ਛੇ ਮਹੀਨੇ ਹੋਣੇ ਹੁਣ ਜਲਸੀ ਇਹ ਜੀ ਆਪਾਂ ਐ ਸਾਰ ਆਈ ਨੂੰ।
ਇਹ ਬਰੀਡ ਬਹੁਤ ਘੱਟ ਮਿਲਦੀ ਆ ਬਰੀਡ ਹੈ, ਡਿਮਾਂਡ ਫੁੱਲ ਹੈ ਇਹਦੀ ਕਰਮ ਵਾਲੇ ਦੀ।
ਡਾਕਟਰ ਯਾਰ ਡਿਮਾਂਡ ਬਹੁਤ ਹੈ ਇਹਦੀ। ਬਾਕੀ ਯਾਰ ਤੂੰ ਡਾਕਟਰ ਐਂ ਦੇਖ ਵੀ ਜਿੰਨੀ ਕੁ ਬਹਿੜ ਹੈ ਉਹਨਾਂ ਕੁ ਲੇਵਾ ਲਈ ਫਿਰਦੀ ਹੈ।
ਹੂੰ, ਸਹੀ ਗੱਲ ਆ ਬਈ।
ਹਾਂ ਬਾਕੀ ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ ਆ, ਕੋਈ ਮੁੱਲ ਉਹ ਨਹੀਂ ਕਰਨੇ ਆਪਾਂ ਵੀ ਮੁੱਲ ਵੱਡੇ ਕਰਨੇ ਆ।
ਤੇ ਮੁੱਲ ਜਾਇਜ਼ ਹੀ ਹੋ? ਠੀਕ ਆ,
ਤੇ ਬਾਕੀ ਤੂੰ ਲੇਵੇ ਦਾ ਜੁਗਾੜ ਦੇਖ ਕੇ ਬੰਦਾ ਆਪ ਹੀ ਅੰਦਾਜ਼ਾ ਲਾ ਲੂ ਵੀ ਕਿੰਨੇ ਕੁ ਦੀ ਬਹਿੜ ਹੈ ਜਾਂ ਕਿੰਨਾ ਕੁ ਦੁੱਧ ਚੋ ਸਕਦਾ ਮੈਂ।
ਸਹੀ ਆ ਬਾਈ, ਸਹੀ ਆ। ਹੂੰ
ਬਾਕੀ ਡਾਕਟਰ ਲੇਵਾ ਦੇਖ ਲੈ ਜਿੰਨੀ ਕੁ ਬਹਿੜ ਹੈ ਐ ਪੂਰਾ ਬਹੁਤ ਤਿਆਰੀ ਤੂਰੀ ਚੰਗੀ ਹੈ ਬਹਿੜ ਦੀ।
ਹੂੰ, ਸਹੀ ਆ ਬਾਈ। ਮਾਰ ਮਾਰ ਦੇ ਧਾਰਾਂ ਵੀ ਮਾਰ ਦੇ ਬਾਈ, ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਕੱਦ ਦਾ ਅੰਦਾਜ਼ਾ ਲਾ ਲਓ, ਚਮਕ।
ਕੱਦ ਦਿਖਾ ਦੇ ਡਾਕਟਰ। ਹਾਂ ਧਾਰਾਂ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਬਾਕੀ ਧਾਰਾਂ ਮਾਰ ਕੇ ਦਿਖਾਣ।
ਬਾਕੀ ਡਾਕਟਰ ਨਾਲ ਆਪਾਂ ਬਹਿ ਕੇ ਦਿਖਾਵਾਂਗੇ, ਦੋਨੇ ਪਾਸੇ ਬਹਿ ਕੇ ਡਾਕਟਰ ਭਾਵੇਂ ਚਵਾਈ ਕਰ ਲਾ, ਕੋਈ ਇੱਕ ਪਾਸੇ ਨਹੀਂ ਨਾ, ਦੋਨੇ ਪਾਸੇ ਬਹਿ ਜਾ ਲੈ।
ਠੀਕ ਗੱਲ ਆ, ਆਈ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਾਕੀ ਡਾਕਟਰ ਤੋਂ ਚੋਣ ਦਿਖਾਵਾਂਗੇ ਬੈਠ ਦਾ ਲੈ।
ਚੋਣ ਦੇਖੋ ਬਈ ਕਰਮ ਆਈ ਦਾ, ਚਵਾਈ ਬੜੀ ਚੰਗੀ ਆ ਨਾ।
ਲੈ ਲੈ ਡਾਕਟਰ ਚੋਣ ਤਾਂ ਐਂ ਕਹਿੰਦੀ ਆ ਵੀ ਥੱਲੇ ਬੰਦਾ ਬਹਿ ਗਿਆ ਤੇ ਉੱਠ ਖੜਿਆ। ਲੈ ਬਾਹਲਾ ਡਾਕਟਰ ਚੋਣ ਚੰਗਾ, ਨਿਆਣਾ ਵੀ ਪਾ ਨਾ ਪਾ ਇਹਨੂੰ ਕੋਈ ਚੱਕਰ ਹੀ ਨਹੀਂ ਡਾਕਟਰ।
ਹੂੰ, ਮੋਟਾ ਮੋਟਾ ਚੋਣ ਲੱਗਿਆ ਜਿਵੇਂ। ਸਹੀ ਗੱਲ ਆ, ਬੜੀ ਚੰਗੀ ਚਵਾਈ ਆ।
ਬਾਕੀ ਡਾਕਟਰ ਚਵਾਈ ਬਾਹਲੀ ਚੰਗੀ ਹੈ ਨਜਾਇਜ਼।
ਹੂੰ,
ਤੂੰ ਬਾਕੀ ਡਾਕਟਰ ਹੁਣ ਤੋਂ ਐਂ ਦੇਖਿਆ ਵੀ ਥਣ ਦਿਖਾ ਬੈਠ ਦਾ ਲੈ।
ਸਹੀ ਗੱਲ ਆ ਬਾਈ। ਲੈ
ਬਾਕੀ ਡਾਕਟਰ ਤਿਆਰੀ ਨਾ ਬੈਠ ਹੁਣ ਕਰੀ ਐ ਲੈ।
ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ।
ਬਾਹਲਾ ਡਾਕਟਰ ਥਣ ਤੋਂ ਚੰਗਾ, ਮੜੀਆਂ ਮੋਟੀਆਂ ਭਰਾ ਜ਼ਰੂਰ ਹੈਗੀਆਂ ਬੈਠ ਦੇ ਤੇ ਬਾਹਰ ਨਜਾਇਜ਼ ਚੰਗਾ ਡਾਕਟਰ, ਥੋੜਾ ਚੰਗਾ ਨਾ ਮੰਨੇ ਬੰਦਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਥਣ ਬੜਾ ਕਮਾਲ ਦਾ ਨਾ।
ਡਾਕਟਰ ਥਣ ਤਾਂ ਕੋਈ ਲੇਖਿਆ ਨਹੀਂ, ਤੂੰ ਇਧਰੋਂ ਬਹਿ ਦਾ ਥਣ ਲੇਵਾ ਹੁਣ ਦਿਖਾ ਲੈ।
ਹੂੰ, ਸਹੀ ਗੱਲ ਆ। ਚਵਾਈ ਦੇਖੋ ਲੈ ਕਿੰਨੀਆਂ ਕਿ ਧਾਰਾਂ ਮਾਰੀਆਂ, ਬਰੀਡ ਫੁੱਲ ਚੰਗੀ ਆ।
ਬਾਕੀ ਡਾਕਟਰ ਇਧਰੋਂ ਦਿਖਾ ਬਈ ਕਿ ਥਣ ਸੁਣ ਲੈ।
ਲੈ ਹੂੰ
ਲੈ ਡਾਕਟਰ ਐਂ ਬਹਿ ਜਾ ਭਲਾ, ਹਿੱਲਣਾ ਦਾ ਕੰਮ ਹੀ ਨਹੀਂ ਬੈਠਦਾ ਕੋਈ, ਨਾੜਾਂ ਨੂੜਾਂ ਦਿਖਾ ਦਿਓ।
ਸਹੀ ਆ ਬਾਈ।
ਤੇ ਬਾਕੀ ਡਾਕਟਰ ਤੂੰ ਹੱਥ ਨੂੰ ਦੇਖੀ ਬੈਠ ਦੀ ਤਿਆਰੀ ਕਿੱਥੇ ਕਰਨੀ ਹੈ।
ਹੂੰ, ਮੁੱਲ ਜਾਇਜ਼ ਹੋਊ।
ਹੁਣ ਉਤਰੀ ਆ ਡਾਕਟਰ ਬੈਠ ਮਰੀ ਛਾਲੀ ਹੁਣ ਮਾਰੀ ਆ ਬੈਠ ਨੇ।
ਸਹੀ ਗੱਲ ਆ ਬਾਈ, ਤਾਂ ਜਮਾ ਜਾਇਜ਼ ਹੋਣਗੇ ਨਾ।
ਡਾਕਟਰ ਜਮਾ ਮੁੱਲ ਜਾਇਜ਼ ਕਰਨੇ, ਆਪਾਂ ਮੁੱਲ ਨਹੀਂ ਵੱਡੇ ਕਰਦੇ, ਬੈਠ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਹੋਊਗਾ।
ਹੂੰ, ਸਹੀ ਗੱਲ ਆ ਬਾਈ,
ਬਾਕੀ ਆ ਡਾਕਟਰ ਕੁਆਲਿਟੀ ਨੇ ਆਪੇ ਮੂੰਹੋਂ ਬੋਲਣਾ, ਆਪਣੇ ਕਹਿਣ ਦੀਆਂ ਗੱਲਾਂ ਨਹੀਂ, ਤੇ ਜਾਨਵਰ ਦੱਸੂ ਵੀ ਵਾਕਈ ਚੰਗਾ।
ਸਹੀ ਗੱਲ ਆ, ਵਾਕਈ ਚੰਗੀ।
ਹਾਂ, ਬਹੁਤ ਜ਼ਿਆਦਾ ਡਾਕਟਰ ਡਿਮਾਂਡ ਸੀ ਇਹ ਬੈਠ ਦੀ।
ਅੱਗੇ ਬਾਈ ਤਿੰਨ ਨੰਬਰ ਹੈ, ਕਿਹੜਾ ਸੂਆ ਸੂੰਦੀ ਹੈ ਬਾਈ,
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲਊ?
ਡਾਕਟਰ ਅਜੇ ਮੰਨ ਚਾਰ ਤੋਂ ਪੰਜ ਦਿਨ ਲੈ ਜੂ ਇਹ।
ਓਕੇ ਬਾਈ,
ਹਾਂ, ਬਾਕੀ ਡਾਕਟਰ ਬਹਿਰ ਦਿਖਾ ਦੀ, ਸਾਫ ਸੁਥਰੀ ਬਹੁਤ ਆ ਇਹ ਵੀ।
ਕਿਆ ਬਾਤ ਆ, ਲੇਵਾ ਬਹੁਤ ਚੰਗਾ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸਾਫ ਸੁਥਰੀ ਵੀ ਹੈ, ਚਮਕ ਚਮਕ ਰਾਜੀ, ਕੱਦ ਵਿੱਡ ਜਿੰਨਾ ਕਹਦੇ ਓਨਾ ਹੈ।
ਹੂੰ, ਉਹਨਾਂ ਹੈਗਾ, ਸਹੀ ਆ।
ਤੇ ਬਾਕੀ ਵੱਡੀ ਗੱਲ ਕੀ ਡਾਕਟਰ, ਠੰਡੀ ਸੀ ਇਹ ਬਹੁਤ ਗੱਲ ਹੈ।
ਹੂੰ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ।
ਡਾਕਟਰ ਯਾਰ ਆਪਾਂ ਬਹਿ ਨਹੀਂ ਗਰਮ ਲੈਂਦੇ, ਕੋਈ ਜਿੱਧਰ ਦੀ ਮਰਜ਼ੀ ਬਹਿ ਜੇ, ਪਰ ਐ ਕੱਪੜਾ ਮੈਂ ਬੰਦਾ ਧਾਰਾ ਮਾਰੀ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਡਾਕਟਰ ਦਾ।
ਹੂੰ, ਸਹੀ ਗੱਲ ਆ ਬਾਈ, ਠੰਡੀ ਐ ਇੰਨੀ ਕੁ ਬਾਈ।
ਬਾਕੀ ਡਾਕਟਰ ਯਾਰ ਬਾਹਰ ਤੂੰ ਦੇਖ, ਬਾਕੀ ਤਿਆਰੀ ਦੇਖੀ ਡਾਕਟਰ, ਲੈ ਲੈ ਕੱਚੀ ਹੈ ਡਾਕਟਰ।
ਤਿਆਰੀ ਦੇ ਕੱਚੀ ਆ ਹਜੇ, ਲੇਵਾ ਦੇ ਢਿੱਲਾਂ ਢੁੱਲਾਂ ਬਹੁਤ ਚੰਗੀਆਂ।
ਬਾਹਰ ਨੇ ਡਾਕਟਰ ਜਿੱਦੇ ਬਾਜਣਾ ਨਾ ਲੇਵਾ ਤਾਂ ਉੱਥੇ ਹੀ ਦਿਖਾਉਣਾ ਹੈ, ਤਾਂ ਬਾਹਰ ਹੀ ਕੱਚੀ ਫਿਰਦੀ ਹੈ। ਆਪਾਂ ਨੂੰ ਚੱਲ ਨਾਲ ਬਹਿਰਾਂ ਦੂਜੇ ਵੀਡੀਓ ਪਵਾ ਦੇਈਏ।
ਸਹੀ ਗੱਲ ਆ ਬਾਈ, ਸਹੀ ਆ ਬਾਈ।
ਬਾਕੀ ਡਾਕਟਰ ਨੂੰ ਦਿਖਾ ਦੇ, ਕੁਆਲਿਟੀ ਦਿਖਾ ਦੇ, ਨਸਲ ਕੁਆਲਿਟੀ ਦੇਖ ਬੈਠ ਦੀ, ਪੂਰੀ ਨਸਲ ਆ ਡਾਕਟਰ, ਕੱਦ ਵਿੱਡ ਬਹੁਤ ਹੈ,
ਨਾ ਨਸਲ ਦਾ ਫੁੱਲ ਆ ਬਾਈ, ਬਿਊਟੀ ਚੈੱਕ ਕਰੋ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ, ਫੇਸ ਬੜਾ ਚੰਗਾ।
ਜਾਨ ਜੂਨ ਡਾਕਟਰ ਬਹਿਰ ਚ ਬਹੁਤ ਆ, ਛੰਭੀ ਪਲੀ ਭੱਡੀ ਭੁੱਡੀ ਬਹੁਤ ਆ ਬਹਿਰ, ਤੂੰ ਦਿਖਾ ਦੇ ਲੈ।
ਹੂੰ, ਪਲੀ ਵੀ ਬਾਹਲੀ ਆ ਯਾਰ ਕਰਮਾਂ ਵਾਲੀ ਨਾ, ਪੂਰੀ ਪਲੀ ਵੀ ਆ ਨਾ, ਚੌੜੀ ਚੂੜੀ ਦੇਖ ਪਿੱਛੇ ਤੋਂ ਕਿ ਨਹੀਂ।
ਹਾਂਜੀ, ਬਾਈ ਡਾਕਟਰ ਜਾਨ ਚ ਬਹਿਰ ਆ ਯਾਰ। ਬਾਕੀ ਇਹ ਡਾਕਟਰ ਐ ਨਾ ਛੇਤੀ ਆਪਾਂ ਮਾੜਾ ਰੰਗ ਲੈਂਦੇ ਨਹੀਂ, ਵੱਡੀ ਬੁੱਢੀ ਆ, ਪਲੀ ਸਭੀ ਬਹੁਤ ਹੈ।
ਹੂੰ,
ਥੱਲੋਂ ਲੇਵੇ ਦਾ ਜੁਗਾੜ ਦੇਖੀ ਡਾਕਟਰ, ਤਿਆਰ ਹੁੰਦੀ ਆ, ਬਣਦੀ ਕਿੰਨੀ ਕੁ।
ਬਾਕੀ ਮੁੱਲ ਵੀ ਜਾਇਜ਼ ਹੀ ਹੋਣਾ।
ਮੁੱਲ ਡਾਕਟਰ ਆਪਾਂ ਵੱਡਾ ਨਹੀਂ ਕਰਨਾ ਕੋਈ, ਮੁੱਲ ਆਪਾਂ ਉਹ ਨਹੀਂ ਵੀ ਆਪਾਂ ਲੱਖ ਜਾਂ ਡੇਢ ਲੱਖ ਦੀ ਜਾ ਕੇ ਕੋਈ ਇੱਕ ਵੀਹ ਮੰਗੀ ਜਾ ਕੇ।
ਠੀਕ ਆ।
ਹਾਂ, ਬੜਾ ਹਿਸਾਬ ਨਾਲ ਮੁੱਲ ਆਪਾਂ ਜਾਇਜ਼ ਕਰਨੇ ਆ ਡਾਕਟਰ। ਤੂੰ ਡਾਕਟਰ ਲੇਵਾ ਲੂਵਾ ਦਿਖਾ ਬੈਠ ਦਾ।
ਹੂੰ, ਸਹੀ ਗੱਲ, ਕਿਆ ਬਾਤ ਆ, ਨਾੜਾ ਨੂੜਾ
ਬਾਕੀ ਤੋਰਾ ਤੋਰਾ ਦੇਖ, ਪੂਰੀ ਜਵਾਨੀ ਚ ਆ, ਕੋਈ ਐ ਨਾ ਮੰਨੇ, ਦੂਜਾ ਸੂਆ ਪਿਓਰ ਜਮਾ।
ਸਹੀ ਆ ਬਾਈ। ਠੀਕ ਆ, ਬਸ ਕੱਚੀ ਕੱਚੀ ਹੋਈ ਆ, ਉਹ ਜਿਹਾ ਮੁੱਲ ਵੀ ਕੱਚੀਆਂ ਵਾਲਾ ਹੀ ਹੋਊਗਾ।
ਹਾਂ, ਬਾਕੀ ਡਾਕਟਰ ਯਾਰ ਐ ਹੁੰਦਾ ਵੀ ਉਹ ਜਿਹਾ ਆਪਣਾ ਮੁੱਲ ਹੈ, ਜਿੱਦੇ ਬੱਚਾ ਧਰਤਾ ਆਪਾਂ ਨੂੰ ਵੀ ਪਤਾ ਬੈਠ ਕਿੰਨੀ ਵਿਕਣੀ ਹੈ। ਤੂੰ ਥੱਲੋਂ ਬਾਹਰ ਦਿਖਾ ਡਾਕਟਰ, ਲੈ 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 ਬਾਈ ਡਾਕਟਰ ਚੰਗੀ ਹੈ, ਥੋੜੀ ਨਾ ਚੰਗੀ ਬੰਦੇ ਬਹੁਤ।
ਸਹੀ ਗੱਲ ਆ ਬਾਈ। ਲੈ ਲੇਵੇ ਦੀ ਫੀਡਿੰਗ ਚੈੱਕ ਕਰੋ ਕਿ ਨਹੀਂ, ਕਮਾਲ ਦੀ ਆ। ਪੂਰਾ ਪੰਡ ਵਾਲਾ ਲੇਵਾ ਬਣਾਉਣਾ, ਕੱਚੀ ਕੱਚੀ ਹੋਈ ਆ ਬਸ ਇਕੱਲੀ।
ਬਾਕੀ ਢਿੱਲ ਦੇਖ ਲੈ। ਹਾਂ, ਕੱਚੀ ਕੱਚੀ ਆ ਡਾਕਟਰ, ਪੂਰਾ ਕੱਦ ਵਿੱਢ ਹੈ, ਪੂਰਾ ਵਜਨ ਕੁਆਲਿਟੀ ਹੈ, ਰੰਗ ਵਾਜ ਬਹੁਤ ਚੰਗਾ ਹੈ ਤੇ ਸਾਫ ਸੁਥਰੀ ਜਿੰਨੀ ਕਹਿੰਦੇ ਡਾਕਟਰ ਓਨੀ ਆ।
ਹੂੰ, ਸਹੀ ਗੱਲ, ਉਹ ਨਹੀਂ ਆ, ਸਹੀ ਗੱਲ ਆ, ਬਰੀਡ ਬਹੁਤ ਹਨਾ।
ਲੈ ਡਾਕਟਰ ਇਹ ਕੁਆਲਿਟੀ ਆ, ਹੁਣ ਆਪਾਂ ਬਾਹਲਾ ਕਹੀ ਜੇ ਕਿ ਆਪੇ ਪਸ਼ੂ ਹੀ ਦੱਸੂ ਵੀ ਵਾਕਈ ਚੰਗਾ। ਤੂੰ ਬਾਕੀ ਐਂ ਦਿਖਾ ਦੇ ਖੜਨੀ ਖੁੜਨੀ ਬੈਠਦੀ ਤੇ ਪੂਰੀ ਜਾਨ ਆ, ਪੂਰਾ ਕੱਦ ਆ ਡਾਕਟਰ।
ਸਹੀ ਆ ਬਾਈ, ਸਹੀ ਆ। ਓਕੇ ਆ ਬਾਈ,
ਹਾਂ, ਬਹੁਤ ਡਬਲ ਡਬਲ ਬੈਠ ਵਾਲਾ।
ਠੀਕ ਆ ਬਾਈ। ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਆ,
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲਊ?
ਡਾਕਟਰ ਲੈ ਜੂ ਮੇਰੇ ਹਿਸਾਬ ਨਾਲ ਦੋ ਚਾਰ ਦਿਨ ਹੁਣ ਤਾਂ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਹੁਣ ਤਾਂ ਦੁੱਧ ਡਾਕਟਰ ਜਿਹੜਾ ਮਨ ਅਠਾਰਾਂ ਉੱਨੀ ਕਿਲੋ ਪਹਿਲਾਂ ਦਾ ਚੋਇਆ ਵਾ। ਤੇ ਬਾਕੀ ਤੋਂ ਬਾਅਦ ਡਾਕਟਰ ਲੇਵਾ ਦਿਖਾ ਦੇ ਸਮਾਰ ਕੇ।
ਓਕੇ ਜੀ, ਲੇਵਾ ਦੇਖ ਇੱਕ ਨੰਬਰ ਆ ਨਾ
ਤੇ ਬਾਕੀ ਲੇਵਾ ਡਾਕਟਰ ਊਂ ਵੀ ਦੇਖਿਆ ਢਿੱਲਾ ਢੁੱਲਾ ਬਹੁਤ ਹੈ।
ਬਾਈ, ਬਰੀਕੀ ਚ ਬਹੁਤ ਆਣਾ, ਬਰੀਕੀ ਚ ਬਹੁਤ ਆਣਾ, ਦੁੱਧ ਵਾਲਾ ਪੀਸ ਆ।
ਬਾਕੀ ਡਾਕਟਰ ਠੰਡੀ ਸੀਲ ਬਹੁਤ ਆ। ਲੈ ਹਾਂ, ਲੈ ਲੈ ਲੈ।
ਲੈ ਦੇਖੀ, ਰਬੜ ਵਾਂਗੂ ਵਾਧਾ ਲੇਵਾ।
ਆਹ ਡਾਕਟਰ ਉਹ ਨਿਸ਼ਾਨ ਜੇ ਆ ਕੋਈ, ਇਹ ਮੋੜੀ ਸਰਾਸ ਨੂੰ ਹੈ ਨਹੀਂਗਾ।
ਠੀਕ ਆ।
ਹਾਂ, ਬਾਕੀ ਡਾਕਟਰ ਤੂੰ ਲੇਵਾ ਦਿਖਾ ਦੇ ਬੈਠ ਨੇ ਬਣਨਾ ਕਿੰਨਾ ਗੱਲ ਹੈ।
ਹੂੰ, ਲੇਵਾ ਰਬੜ ਵਾਂਗੂ ਵਾਧਾ ਲੇਵਾ ਬਈ, ਕੱਚੀ ਕੱਚੀ ਆ।
ਲੈ ਬਾਕੀ ਡਾਕਟਰ ਊਂ ਦਿਖਾ ਦੀ ਵੀ ਕੱਦ ਦਿਖਾ ਦੇ, ਲੈ ਬਾਈ ਇੱਧਰ ਖੜ ਕੇ ਦਿਖਾ ਦਿੰਦੇ ਆ।
ਹਾਂ, ਕੱਦ ਦਾ ਅੰਦਾਜ਼ਾ ਲਾ ਲਿਓ ਲੈ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ।
ਕੱਦ ਕੁੱਦ ਦਿਖਾ ਦੇ ਪੂਰਾ, ਕੋਈ ਐ ਨਾ ਬੰਦਾ ਮੰਨੇ ਵੀ ਛੋਟੀ ਹੈ, ਪੂਰੀ ਜਾਨ ਚ ਸਭੀ ਪਲੀ ਹੈ।
ਸਹੀ ਆ, ਸਹੀ ਗੱਲ ਆ।
ਬਾਕੀ ਵੱਡੀ ਗੱਲ ਕਿ ਡਾਕਟਰ ਸੀਲ ਤਾਂ ਇੰਨੀ ਕਾ, ਇੱਧਰ ਦੀ ਬਹਿ ਜਾ, ਉੱਧਰ ਦੀ ਬਹਿ ਜਾ, ਕਰਮ ਵਾਲੀ ਨੇ ਆਂਦਾ ਕਹਿਣੇ ਨਹੀਂ ਕੋਲ।
ਠੀਕ ਆ, ਕਹਿਣਾ ਕੁਛ ਨਹੀਂ ਹਨਾ।
ਲੈ ਲੈ ਬੜ ਬਹੁਤ ਸੀਲ ਹੈ ਡਾਕਟਰ।
ਕਿਆ ਬਾਤ ਆ। ਮੁੱਲ ਵੀ ਬਾਈ ਜਮਾ ਜਾਇਜ਼ ਹੁੰਦੇ ਆ ਬਾਈ ਦੇ, ਬਾਈ ਕਹਿੰਦਾ ਬਾਹਲਾ ਮੁੱਲ।
ਮੁੱਲ ਨਹੀਂ ਡਾਕਟਰ ਮੈਂ ਬਾਹਲਾ ਕਰਨਾ, ਬਾਹਰ ਦੇ ਹਿਸਾਬ ਨਾਲ ਮੁੱਲ ਬਹੁਤ ਜਾਇਜ਼ ਕਰਨੇ ਆ।
ਹੂੰ, ਲੇਵਾ ਦੇਖ ਇੱਕ ਨੰਬਰ, ਕਿਆ।
ਆਹ ਤਾਂ ਬਾਈ ਬਾਕੀ ਡਾਕਟਰ ਆਏ ਆ ਯਾਰ, ਜੇ ਆਪਾਂ ਮੁੱਲ ਦੇ ਹਿਸਾਬ ਨਾਲ ਆਪਾਂ ਬਹੁਤ ਜਾਇਜ਼ ਮੁੱਲ ਨਹੀਂ ਵੇਚਣੀਆਂ, ਨਹੀਂ ਮੁੱਲ ਆਪਾਂ ਇਹ ਜੀ ਬਾਹਰ ਦਾ ਵੱਡੇ ਕੇ ਫਾਇਦਾ ਨਹੀਂ ਵੱਡੇ ਕਰਨ ਦਾ।
ਹੂੰ, ਸਹੀ ਗੱਲ ਆ ਬਾਈ।
ਤੂੰ ਬਾਕੀ ਥੱਲੋਂ ਡਾਕਟਰ ਦਿਖਾ ਤਿਆਰੀ।
ਲੈ, ਤੋਰਾ ਦੇਖ ਹਨਾ।
ਵੱਡੀਆਂ ਬਹਿਰਾਂ ਡਾਕਟਰ ਲੇਵੇ ਤੋਂ ਮਾਤ ਪਾਉਣੀ ਇਹਦੀ ਤਿਆਰੀ ਚ ਆਉਣਾ ਬਹਿਰ ਨੇ।
ਹੂੰ, ਸਹੀ ਆ ਬਾਈ,
ਦੁੱਧ ਬੜਾ ਤਾਂ ਡਾਕਟਰ ਵੀਹ ਇੱਕੀ ਕਿਲੋ ਚਬਾਊ ਆਰਾਮਦਾਰੀ ਨੇ।
ਸਹੀ ਆ ਬਾਈ। ਬਰੀਡ ਬਹੁਤ ਆ ਨਾ ਬੈਠ ਤੇ,
ਹਾਂ ਡਾਕਟਰ ਕੁਆਲਿਟੀ ਵਾਲੀ ਆ, ਬਾਕੀ ਰੰਗ ਵਾਈ ਦਿਖਾ ਦੇ, ਮੂਹਰੋਂ ਮੂੰਹ ਮੱਥਾ ਦਿਖਾ ਬੈਠ ਦਾ। ਬਾਕੀ ਉਹ ਦਿਖਾ ਦੇ ਡਾਕਟਰ, ਜਾਨ ਚ ਵਾਲੀ ਆ।
ਬਰੀਕੀ ਚ ਫੁੱਲ।
ਲੈ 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 ਬਾਕੀ ਡਾਕਟਰ ਵੱਡੀ ਗੱਲ ਠੰਡੀ ਸੀ ਬਹੁਤ ਆ।
ਸਹੀ ਗੱਲ ਆ। ਫੇਸ ਬੜਾ ਪਿਆਰਾ, ਉੱਤੋਂ ਪੱਧਰ, ਪ੍ਰਿੰਟ ਫਰੰਟ ਪੂਰਾ ਚੰਗਾ,
ਲੈ ਜਿੱਧਰ ਦੀ ਮਰਜ਼ੀ ਡਾਕਟਰ ਐ ਬਹਿ ਜਾ, ਕੁਛ ਨਹੀਂ ਕਹਿੰਦੀ ਕਰਮ ਵਾਲੀ।
ਜਿਵੇਂ ਮਰਜ਼ੀ ਹੱਥ ਫੇਰੀ। ਹੂੰ, ਸਹੀ ਗੱਲ ਆ ਬਾਈ।
ਮਗਰੋਂ ਦਿਖਾ ਦੀ ਡਾਕਟਰ ਲੇਵਾ ਲੂਵਾ। ਲੈ ਲੈ
ਲੈ ਫਿਟਿੰਗ ਚੈੱਕ ਕਰੋ ਲੇਵੇ ਦੀ, ਲੈ ਕਮਾਲ ਦੀ ਆ।
ਲੈ
ਬਹੁਤ ਸੋਹਣਾ ਲੇਵਾ ਬਾਈ, ਪੰਡ ਵਾਲਾ ਲੱਗਾ।
ਬਾਕੀ ਡਾਕਟਰ ਬਰੀਕ ਦੇਖ ਲੇਵਾ ਯਾਰ, ਲੈ ਕਾਇ ਜਾਏਗਾ ਬਰੀਕ ਹੈ।
ਲੈ ਰਬੜ ਰਬੜ ਵਾਂਗੂ ਵਾਧਾ ਕਿ।
ਬਾਕੀ ਡਾਕਟਰ ਤੂੰ ਐ ਦੇਖ ਥਾਂ ਥੁੜ ਕਿੰਨਾ ਚੰਗਾ ਲੈ, ਜਿਹਦੇ ਪੂਰੀ ਤਿਆਰੀ ਚ ਨਾ ਬਹਿਣ ਨੇ ਦੱਸਣਾ ਵੀ ਵਾਕਈ ਚੰਗੀ ਆ।
ਹੂੰ, ਸਹੀ ਗੱਲ ਆ ਬਾਈ।
ਫਿਰ ਆਪਣਾ ਕੱਚੀ ਦੇ ਹਿਸਾਬ ਨਾਲ ਮੁੱਲ ਦੇਣ ਇਹ ਦੋ ਚਾਰ ਦਿਨ ਲੈ ਜੂ।
ਹੂੰ,
ਬਾਕੀ ਕੁਆਲਿਟੀ ਕਬੂਲਟੀ ਡਾਕਟਰ ਬਹੁਤ ਹੈ।
ਬੈੜ ਚੰਗੀ ਆ ਬਾਈ, ਪ੍ਰਿੰਟ ਵਾਲੀ ਆ।
ਹੁਣ ਦਿਖਾਈ ਡਾਕਟਰ ਲੇਵਾ ਦਿਖਾ ਦੇ, ਪੂਰੀ ਲੇਵਲ ਲੂਵਲ ਦੀ ਪੱਧਰ ਹੈ ਬੈਠ, ਸਾਫ ਸੁਥਰੀ ਬਹੁਤ ਹੈ।
ਹੂੰ, ਸਹੀ ਗੱਲ। ਜਾਤ ਬਰੀਡ ਤਾਂ ਫੁੱਲ ਆ ਕਰਮ।
ਬਾਕੀ ਯਾਰ ਡਾਕਟਰ ਨੇ ਹੁਣ ਬਾਹਲੀ ਵੀ ਮੰਨੇ ਵੀ ਜ਼ਿਆਦੇ ਜਾਤ ਬਣੀ ਤੇ ਕੋਈ ਚੱਲਦਾ ਮੈਕਸੀ ਆ, ਜਾਨਵਰੀ ਵਧੀਆ ਦੁੱਧ ਕੱਢਦਾ।
ਸਹੀ ਗੱਲ ਆ।
ਬਾਕੀ ਗਰਮੀ ਦੇ ਸਮੇਂ ਨੂੰ ਚੰਗੀ ਹੈ ਡਾਕਟਰ।
ਹੂੰ, ਸਹੀ ਗੱਲ ਆ। ਬਰੀਡ ਬਹੁਤ ਹੈ ਯਾਰ।
ਬਾਕੀ ਡਾਕਟਰ ਬਰੀਡ ਵੀ ਬਹੁਤ ਹੈ, ਜਾਨ ਜਿੰਦ ਵੀ ਚੰਗੀ ਹੈ, ਦੇਖ ਲੈ ਸਮਾਰ ਕੇ ਦਿਖਾ ਦੇ, ਕੱਦ ਵਿੱਟ ਵੀ ਚੰਗਾ ਤੇ ਸਾਰੇ ਪਾਸੋਂ ਡਾਕਟਰ ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗਾ।
ਹੂੰ,
ਲੈ ਲੈ ਥੱਲਿਓਂ ਦਿਖਾ ਦੀ, ਤਿਆਰੀ ਬਹੁਤ ਕਰਨੀ ਹੈ।
ਸਹੀ ਗੱਲ ਆ ਬਾਈ। ਕਿਆ ਸਫਾਈ ਬਹੁਤ ਆ ਲੇਵੇ ਦੀ ਹਨਾ।
ਹਾਂ ਡਾਕਟਰ ਯਾਰ ਸਫਾਈ ਤਾਂ ਜਿੰਨੀ ਕੁ ਬਹਿਰ ਆ ਉਨੀ ਕੁ ਸਾਫ ਸੁਥਰੀ ਹੈ,
ਹੂੰ, ਬੈੜ ਆ ਵੀ ਚੰਗੀ ਆ, ਕੱਚੀ ਕੱਚੀ ਆ, ਫੁੱਲ ਕੱਦ, ਪੂਰੀ ਪਲੀ ਵੀ ਬਰੀਡ ਵਾਲੀ, ਜਾਤ ਵਾਲੀ ਆ ਤੇ ਢਿੱਲਾਂ ਬਹੁਤ ਪਈਆਂ ਨੇ ਤੇ ਐਰਸ਼ਾਇਰ ਬਰੀਡ ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ।
ਬਹੁਤ ਜ਼ਿਆਦਾ ਡਾਕਟਰ। ਅਜੇ ਤਾਂ ਡਾਕਟਰ ਯਾਰ ਕਮਾਲ ਕਰੀ ਪਈ ਆ ਬਸ ਬਹਿਰ ਦੀ।
ਲੇਵਾ ਦੇਖੋ ਪੰਡ ਵਾਲਾ ਕਰਮਾ, ਇਹਦੇ ਨਾੜਾਂ ਨੂੜਾਂ ਫੁੱਲ ਚੰਗੀਆਂ ਆ। ਵੀ ਵੜ ਤਾਜੀ ਸੂਈ ਵੀ ਆ, ਲੇਵਾ ਇਹਦਾ ਵੀ ਬਹੁਤ ਚੰਗਾ, ਥਣ ਚੰਗਾ, ਚਵਾਈ ਵੀ ਚੰਗੀ ਆ, ਠੰਡੀ ਸੀਲ ਆ ਹਨਾ ਬਾਈ।
ਬਾਕੀ ਡਾਕਟਰ ਯਾਰ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਬਹਿਰਾਂ ਦੇ ਯਾਰ, ਕਰਮ ਤਾਂ ਆਪਾਂ ਬਹਿਰ ਹੀ ਨਹੀਂ ਲੈਂਦੇ।
ਹੂੰ, ਸਹੀ ਆ ਬਾਈ। ਧੰਨ ਧੰਨਵਾਦ ਬਾਈ।